ਅਸੀਂ ਲੈ ਕੇ ਚੱਲ ਰਹੇ ਹਾਂ ਤੁਨ ਗੁਰੂ ਨਾਨਕ ਆਰਟ ਪੰਜਾਬ ਜੋ ਕਿ ਪਿੰਡ ਜਲਾਲਦੀਵਾਲ ਨੇੜੇ ਬੰਦਾਲੀ ਪੈਟਰੋਲ ਪੰਪ ਲੁਧਿਆਣਾ ਵਿਖੇ ਸਥਿਤ ਹੈ ਇੱਥੇ ਗੁੰਬਦ ਅਤੇ ਪਾਲਕੀਆਂ ਫਾਈਬਰ 글ਾਸ ਦੇ ਵਿੱਚ ਤਿਆਰ ਕੀਤੇ ਜਾਂਦੇ ਨੇ ਇੱਥੇ ਕੋੜੇ ਸ਼ੇਰ ਦੇਵੀ ਦੇਵਤੇ ਸਿੰਘ ਸ਼ਹੀਦ ਅਧੀ ਹਰ ਤਰ੍ਹਾਂ ਦੇ ਬੁੱਤ ਫਾਈਬਰ 글ਾਸ ਵਿੱਚ ਤਿਆਰ ਕੀਤੇ ਜਾਂਦੇ ਨੇ ਗੁਰੂ ਨਾਨਕ ਆਰਟ ਪੰਜਾਬ ਪੂਰੇ ਪੰਜਾਬ ਵਿੱਚ ਨਹੀਂ ਬਲਕਿ ਵਿਦੇਸ਼ ਵਿੱਚ ਵੀ ਪ੍ਰਚਨ ਬਣ ਚੁੱਕਾ ਹੈ ਪੰਜਾਬ ਇੰਡੀਆ ਤੋਂ ਨਹੀਂ ਬਲਕਿ ਫੌਰਨ ਤੋਂ ਵੀ ਗੁਰੂ ਨਾਨਕ ਆਟ ਪੰਜਾਬ ਦੇ ਕੀ ਆਰਡਰ ਆਂਦੇ ਨੇ ਅਤੇ ਗੁਰੂ ਨਾਨਕ ਆਟ ਪੰਜਾਬ ਵੱਲੋਂ ਬਹੁਤ ਹੀ ਵੱੱਟ ਚੜ ਕੇ ਆਪਣੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ। ਸਾਡੀ ਟੀਮ ਨੇ ਥੋੜੀ ਹੋਰ ਨਾਲ ਗਲਬਾਤ ਕੀਤੀ ਜਿਨ੍ਹਾਂ ਨੇ ਸਾਨੂੰ ਗੁਰੂ ਨਾਨਕ ਆਟ ਪੰਜਾਬ ਬਾਰੇ ਵਿਸਥਾਰ ਨਾਲ ਜਾਣ ਕਰ। ਆਓ ਚੱਲਦੇ ਹਾਂ ਗੁਰੂ ਨਾਨਕ ਆਟ ਪੰਜਾਬ, ਪਿੰਡ ਜਲਾਲਦੀਵਾਲ, ਲੁਧਿਆਣਾ।